ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੱਬੂ ਕਿਸਾਨ solar faridkot ਤੋਂ। ਅੱਜ ਆਪਾਂ ਪ੍ਰੋਜੈਕਟ ਲਾਇਆ ਇਹ ਛੇ ਕਿਲੋਵਾਟ ongrid. ਇਹ ਪ੍ਰੋਜੈਕਟ ਲਾਇਆ ਆਪਾਂ faridkot ਨਿਊ ਕੈਂਟ ਰੋਡ ਤੇ। ਵਿਖਾਉਣੇ ਆਪਾਂ ਤੁਹਾਨੂੰ ਵੀ ਪੈਨਲ ਕਿਹੜੀ ਕੰਪਨੀ ਦੇ ਆ ਤੇ subsidy ਕਿੰਨੀ ਆਉਂਦੀ ਹੈ ਤੇ ਤੇ ਏਸੀ ਕਿੰਨੇ ਚਲਾਊਗਾ ਇਹ, ਤੇ ਆਪਾਂ ਵਾਰੰਟੀ ਵੀ ਦੱਸਾਂਗੇ ਪੈਨਲਾਂ ਦੀ ਕਿੰਨੀ ਆ ਤੇ ਇਨਵਰਟਰ ਦੀ ਕਿੰਨੀ ਆ ਤੇ ਕਿੰਨੀਆਂ ਯੂਨਿਟਾਂ ਜਨਰੇਟ ਕਰੂਗਾ ਇਹ। ਇਹਦੇ ਵਿੱਚ ਪੈਨਲ ਵਰਤੇ ਆਪਾਂ ਅਡਾਨੀ ਕੰਪਨੀ ਦੇ। ਟੋਟਲ ਪੈਨਲ ਲਾਏ ਆਪਾਂ ਗਿਆਰਾਂ ਇਹਦੇ ਤੇ। ਤੇ ਵੇਖ ਸਕਦੇ ਪ੍ਰੋਜੈਕਟ ਬਹੁਤ ਵਧੀਆ ਲੱਗਿਆ, ਕੋਈ ਵੀ ਤਾਰ ਨਹੀਂ ਥੱਲੇ ਲਟਕ ਰਹੀ। ਤੇ ਜਿਹੜੇ ਫਰੰਟ ਵਾਲੇ ਬੇਸ ਆ, ਉਹ ਆਪਾਂ ਫੁੱਟ ਫੁੱਟ ਦੇ ਭਰੇ ਆ ਤੇ ਲੈਗ ਦਾ ਸਾਈਜ਼ ਰੱਖਿਆ ਆਪਾਂ ਢਾਈ ਫੁੱਟ ਮੂਹਰਲਾ। ਤੇ ਇਹਦੇ ਵਿੱਚ ਆਪਾਂ ਟੋਟਲ ਲੈਗਾਂ ਲਾਈਆਂ ਅੱਠ, ਚਾਰ ਫਰੰਟ ਤੇ ਆ ਤੇ ਚਾਰ ਹੀ ਬੈਕ ਤੇ ਆ। ਤੇ ਮਗਰਲੀ ਲੈਗ ਦਾ ਸਾਈਜ਼ ਰੱਖਿਆ ਆਪਾਂ ਛੇ ਫੁੱਟ। ਤਾਂ ਮਗਰਲੇ ਪਾਸੇ ਜਿਹੜੇ ਬੇਸ ਭਰੇ ਆ, ਉਹ ਡੇਢ ਡੇਢ ਫੁੱਟੇ ਆ। ਤੇ ਸਵਾਲ ਨਹੀਂ ਇਹ ਹਨੇਰੀ ਤੂਫਾਨ 'ਚ ਹਿੱਲ ਜੇ। ਲੈਂਟਰ ਦੇ ਵਿੱਚ ਗੱਟੀਆਂ ਮਾਰ ਕੇ ਫੇਰ ਲਾਇਆ ਇਹ, ਤੇ ਕੋਈ ਜੁਗਾੜ ਨਹੀਂ ਲਾਇਆ, ਬਿਲਕੁਲ ਜੈਨੂਅਲ ਕੰਮ ਕੀਤਾ ਹੈ ਆਪਾਂ, ਕਿਉਂਕਿ ਇਹਦੇ 'ਚ ਆਪਾਂ ਜਿਹੜਾ ਸਟੈਂਡ ਵਰਤਦੇ ਆ, ਉਹ ਪਿਓਰ ਜੀ ਆਈ ਵਰਤਦੇ ਆ। ਤੇ ਸਪੋਰਟ ਪੱਤੀਆਂ ਜਿਹੜੀਆਂ ਹੌਟ ਡਿਪ ਦੇ ਵਿੱਚ ਆ ਤੇ ਨਟ ਸਾਰੇ ਆਪਣੇ ਹੌਟ ਡਿਪ ਦੇ ਵਿੱਚ ਆਉਂਦੇ ਆ, ਦੇਖ ਸਕਦੇ ਆ। ਜਿਹੜੀ ਮੋਦੀ ਸਾਹਿਬ ਨੇ ਸਕੀਮ ਚਲਾਈ ਆ ਘਰ ਘਰ ਫ੍ਰੀ ਬਿਜਲੀ, ਉਹਦੇ ਵਿੱਚ ਸਾਡੀ ਫਰਮ ਰਜਿਸਟਰਡ ਆ। ਤਾਂ ਤੁਸੀਂ solar ਬੁੱਕ ਕਰਾਉਣ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਕਿਉਂਕਿ ਤਿੰਨ ਏਸੀ ਬਹੁਤ ਵਧੀਆ ਚਲਾਊਗਾ, ਤੁਹਾਨੂੰ ਜ਼ੀਰੋ ਬਿੱਲ ਆਊਗਾ। ਛੇ ਕਿਲੋਵਾਟ ਪੂਰਾ ਕੰਫਰਟੇਬਲ ਆ ਤਿੰਨ ਏਸੀਆਂ ਲਈ। You clamp ਇਹ 'ਚ ਹੌਟ ਡਿਪ ਆ। ਤਾਂ ਇੱਥੋਂ ਆਪਾਂ ਪਰਲੀਨਾਂ ਕੱਟ ਕੇ, ਜਿਹੜੀਆਂ ਵਾਧੀਆਂ ਪਰਲੀਨਾਂ ਕੱਟ ਕੇ ਇੱਥੇ ਆਪਾਂ ਐਂਡ ਕੈਪ ਲਾਏ ਆ, ਕਿਉਂਕਿ ਜਦੋਂ ਆਪਾਂ ਇਹਨੂੰ ਧੋਵਾਂਗੇ, ਸਫਾਈ ਸਫੂਈ ਕਰਾਂਗੇ ਪੈਨਲਾਂ ਦੀ, ਤਾਂ ਉਦੋਂ ਇਹ ਵੱਜਦੇ ਨਹੀਂ ਗੇ ਜੇ ਐਂਡ ਕੈਪ ਲੱਗੇ ਹੋਣ ਤਾਂ। ਨਹੀਂ ਤਾਂ ਪਰਲੀਨ ਤਿੱਖੀ ਬਹੁਤ ਹੁੰਦੀ ਆ ਤਾਂ ਵੱਜਦੀ ਰਹਿੰਦੀ ਆ। ਤੇ ਆਪਣੇ ਜਿਹੜੇ you clamp ਵੇਖ ਸਕਦੇ ਆ, ਇਹ ਹੌਟ ਡਿਪ ਦੇ ਵਿੱਚ ਆ ਤੇ ਸਵਾਲ ਨਹੀਂ ਇਹਨਾਂ ਨੂੰ ਜੰਗਾਲ ਪੈ ਜੇ, ਕਿਉਂਕਿ ਜਿਹੜਾ ਵਾਲਾ ਨਟ ਲਾਇਆ ਆਪਾਂ ਸਟੀਲ ਦਾ ਏ ਤੇ ਸਾਰੇ ਨਟ ਆਪਾਂ ਸਟੀਲ ਦੇ ਲਾਏ ਆ। ਤੇ ਤੁਸੀਂ ਕਸਟਮਰ ਕੇਅਰ ਕਾਲ ਕਰਕੇ ਅਡਾਨੀ ਕੰਪਨੀ ਦੇ ਪੈਨਲ ਦਾ ਸੀਰੀਅਲ ਨੰਬਰ ਦੱਸ ਕੇ ਤੁਸੀਂ ਕਨਫਰਮ ਕਰ ਸਕਦੇ ਆ ਵੀ ਇਹ ਕੋਈ ਜੁਗਾੜ ਪੈਨਲ ਨਹੀਂਗਾ, ਬਿਲਕੁਲ ਓਰੀਜਨਲ ਪੈਨਲ ਆ। ਜਿਹੜੀ ਆਪਾਂ ਪੈਨਲਾਂ ਦੀ ਆਊਟਪੁੱਟ ਲਈ ਆ, ਉਹ ਵੀ ਇੱਥੋਂ ਜਿਹੜੇ ਤਾਰਾਂ ਜਿੱਥੇ ਨੰਗੀਆਂ ਦਿਖਦੀਆਂ ਸੀ, ਉੱਥੇ ਆਪਾਂ ਫਲੈਕਸੀਬਲ ਪੈਪ ਪਾਤੀ ਆ। ਉਹ ਫਲੈਕਸੀਬਲ ਪੈਪ ਨਹੀਂ ਜਿਹੜੀ ਕੁਛ ਚਿਰ ਬਾਅਦ ਹੀ ਟੁੱਟ ਜੂਗੀ ਤੇ ਤਾਰਾਂ ਦਿਖਣ ਲੱਗ ਜਾਣਗੀਆਂ। ਆਪਣੀ ਫਲੈਕਸੀਬਲ ਪੈਪ ਦੀ ਕੁਆਲਿਟੀ ਬਹੁਤ ਵਧੀਆ ਹੈ, ਟੌਪ ਕੁਆਲਿਟੀ ਦੀ ਪੈਪ ਪਾਈ ਆਪਾਂ ਵੀ ਲੌਂਗ ਟਾਈਮ ਚੱਲੂਗੀ ਇਹ। ਤੇ ਆ ਪੈਨਲ ਅਰਥ ਕੀਤਾ ਆਪਾਂ ਦੇਖ ਸਕਦੇ ਹਾਂ। ਤਾਂ ਇੱਥੋਂ ਤਾਰਾਂ ਜਾਂਦੀਆਂ ਜਿਹੜੀਆਂ ਇਨਵਰਟਰ ਨੂੰ, ਤੇ ਇੱਥੇ ਜਿਹੜੇ ਜੋੜ ਲੱਗਦੇ ਪਾਈਪਾਂ ਦੇ, ਉਹਨਾਂ ਨੂੰ ਆਪਾਂ ਬਿਲਕੁਲ ਟੇਪ ਕਰਕੇ ਫਿਰ ਅੱਗੇ ਲੈ ਕੇ ਗਏ ਵੀ ਪਾਣੀ ਨਾ ਪਵੇ ਮੀਂਹ ਦਾ ਇਹਦੇ ਵਿੱਚ।
ਇੱਥੋਂ ਇਨਵਰਟਰ ਨੂੰ ਚਲੀ ਜਾਂਦੀ ਆ ਪੈਨਲਾਂ ਦੀ ਆਊਟਪੁੱਟ। ਤੇ ਆਹ ਆਪਾਂ ਤੁਹਾਨੂੰ ਵਿਖਾਉਣੇ ਐਲ ਏ ਲਾਇਆ। ਆਹ ਆਪਾਂ ਐਲ ਏ ਲਾਇਆ ਵੇਖ ਸਕਦੇ ਆ। ਇਹ ਵੀ ਜੈਨੂਅਲ ਕੰਮ ਕੀਤਾ ਏ, ਕੋਈ ਜੁਗਾੜ ਨਹੀਂ ਲਾਇਆ, ਕਿਉਂਕਿ ਆਪਾਂ ਇੱਥੇ ਇਨਸੂਲੇਟਰ ਪਾਇਆ ਪਲਾਸਟਿਕ ਦਾ ਤੇ ਉੱਪਰ ਵਾਇਰ ਕਨੈਕਟ ਕੀਤੀ ਹੈ, ਦੇਖ ਸਕਦੇ ਆ। ਨਟ ਕੱਸ ਕੇ ਫੇਰ ਆਪਾਂ ਵਾਇਰ ਕਨੈਕਟ ਕੀਤੀ, ਉੱਤੋਂ ਟੇਪ ਕੀਤੀ ਆ, ਕਿਉਂਕਿ ਵਾਇਰ ਪਾਣੀ ਨਾਲ ਖਰਾਬ ਨਾ ਹੋਵੇ। ਤੇ ਇਹ 'ਤੇ ਵੀ ਆਪਾਂ ਹੌਟ ਡਿਪ ਨਟ ਲਾਏ ਆ। ਤਾਂ ਐਲ ਏ ਵੇਖ ਸਕਦੇ ਆ, ਬਹੁਤ ਵਧੀਆ ਲੱਗਿਆ। ਇਨਸੂਲੇਟਰ ਆਪਾਂ ਤਾਂ ਪਾਇਆ ਵੀ ਕਈ ਵਾਰ ਅਸਮਾਨੀ ਬਿਜਲੀ ਉੱਪਰ ਡਿੱਗਦੀ ਆ ਤਾਂ ਪੂਰੇ ਘਰ 'ਚ ਕਰੰਟ ਨਾ ਆਵੇ। ਤੇ ਇਹਨੂੰ ਸਪੈਸ਼ਲ ਪੈਪ ਪਾਈ ਆਪਾਂ, ਇਹ ਨਹੀਂ ਵੀ ਆਪਾਂ ਜਿਹੜੀ ਪੈਪ ਵੇਚਦੀ ਆਪਾਂ ਇਨਵਰਟਰ ਨੂੰ ਅਰਥ ਦਿੱਤਾ, ਉਸ ਪੈਪ ਵੇਚਦੀ ਆਪਾਂ ਐਲ ਏ ਨੂੰ ਤਾਰ ਨਹੀਂ ਪਾਈ। ਦੇਖ ਸਕਦੇ ਹਾਂ ਡੀ ਸੀ ਡਿਸਟ੍ਰੀਬਿਊਟਰ ਬਾਕਸ, ਇਹਦੇ ਵਿੱਚ ਪੈਨਲਾਂ ਦੀਆਂ ਤਾਰਾਂ ਆਉਂਦੀਆਂ। ਇੱਥੇ ਸਿੰਗਲ ਸਟੈਂਗ ਆਉਂਦੀ ਆ, ਮਤਲਬ ਕਿ ਦੋ ਤਾਰਾਂ ਆਉਂਦੀਆਂ। ਇਹਦੇ 'ਚ ਪਲੱਸ ਵਾਲੀ ਤਾਰ ਕੰਮ ਕਰਦੀ ਆ, ਇਹਦੇ 'ਚ ਮਾਈਨਸ ਵਾਲੀ ਤਾਰ ਕੰਮ ਕਰਦੀ ਆ। ਦੋ ਇਨਪੁੱਟ ਆ ਤੇ ਦੋ ਹੀ ਆਊਟਪੁੱਟ ਆ। ਤਾਂ ਇੱਥੇ ਦੋ ਇਨਪੁੱਟ ਆ ਤੇ ਦੋ ਆਊਟਪੁੱਟ ਆ, ਤੇ ਉਹ ਦੋ ਆਊਟਪੁੱਟ ਇੱਥੇ ਇਨਵਰਟਰ ਦੇ ਵਿੱਚ ਲੱਗ ਜਾਂਦੀਆਂ। ਤੇ ਵੇਖ ਸਕਦੇ ਆ ਰਨਿੰਗ ਦੇ ਵਿੱਚ ਇਹ ਇਨਵਰਟਰ ਚੱਲ ਰਿਹਾ ਏ। ਇੱਥੇ ਆਪਾਂ ਇਨਵਰਟਰ ਵਰਤਿਆ ਜੀ ਕੇ solar ਕੰਪਨੀ ਦਾ ਫਾਈਵ ਜੀ ਪ੍ਰੋ ਮਾਡਲ। ਇਹਦੀ ਔਨ ਸਾਈਡ ਵਾਰੰਟੀ ਮਿਲਦੀ ਆ ਦਸ ਸਾਲ ਇਨਵਰਟਰ ਦੀ। ਇਹ ਬਹੁਤ ਵਧੀਆ ਇਲੈਕਟ੍ਰੀਸਿਟੀ ਜਨਰੇਟ ਕਰਦਾ ਹੈ, ਦੂਜੇ ਇਨਵਰਟਰ ਨਾਲੋਂ ਜ਼ਿਆਦਾ ਯੂਨਿਟ ਬਣਾਉਂਦਾ ਇਹ। ਤੇ ਆਹ ਆਪਾਂ ਟਰੇ ਚੈਨਲ ਲਾਉਣੇ ਆ, ਜਿਹਦੇ ਵਿੱਚ ਵਾਇਰ ਦੀ ਫਿਟਿੰਗ ਹੋ ਜਾਂਦੀ ਹੈ, ਬਹੁਤ ਸੋਹਣਾ ਲੱਗਦਾ। ਕਈ ਵਾਰ ਆਪਾਂ ਫਲੈਕਸੀਬਲ ਪੈਪ ਪਾ ਦਿੰਦੇ ਇੱਥੇ, ਉਹ ਬਹੁਤ ਭੈੜੀ ਲੱਗਦੀ ਆ। ਤਾਂ ਇਹਦੇ ਵਿੱਚ ਸਾਰੀਆਂ ਤਾਰਾਂ ਕਲੋਜ਼ ਹੋ ਜਾਂਦੀਆਂ ਤੇ ਜਿਹੜੀਆਂ ਇਨਵਰਟਰ ਨੂੰ ਜਾਂਦੀਆਂ ਦੋ ਦੋ ਤਾਰਾਂ, ਉਹੀ ਦਿਖਾਈ ਦਿੰਦੀਆਂ ਇੱਥੇ। On grid, off grid, hybrid ਅਤੇ solar ਮੋਟਰਾਂ ਲਾਉਣਾ ਤੇ ਸਾਡਾ ਐਡਰੈਸ ਆ ਜੀ ਕਿਸਾਨ solar, Valmiki Chowk, faridkot. Mobile number ਆ ਜੀ ਅਠਾਨਵੇਂ ਸੱਤ ਸੌ ਚੌਂਹਠ ਚਾਲੀ ਪੰਜ ਸੌ ਚੁਰਾਸੀ, ਅਠਾਸੀ ਸੱਤ ਸੌ ਚੌਵੀ ਡਬਲ ਜ਼ੀਰੋ ਅੱਠ ਸੌ ਉਨੱਤੀ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਕਿਸਾਨ solar ਫੇਸਬੁੱਕ ਪੇਜ ਨੂੰ ਫੋਲੋ ਕਰ ਸਕਦੇ ਹੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।